ਦੋਸਤੋ, ਮਿਹਨਤ ਦਾ ਕੋਈ ਮੁੱਲ ਨਹੀਂ। ਮਿਹਨਤ ਮੈਂ ਹਰ ਵੀਡੀਓ ਵਿੱਚ ਦੱਸਦਾ ਹੁੰਦਾ ਕਿ ਮਿਹਨਤ ਜਿਹੜੀ ਆ, ਉਹ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਚਾਹੇ ਕੁਛ ਵੀ ਹੋਵੇ। ਕੰਮ ਕੀਤਿਆਂ ਹੀ, ਰੋਜ਼ਗਾਰ ਕੀਤਿਆਂ ਹੀ ਰੋਟੀ ਪਾਣੀ ਮਿਲਣਾ। ਆਓ ਆਪਾਂ ਦੋਸਤ ਨਾਲ ਗੱਲ ਕਰਦੇ ਹਾਂ। ਇਹ ਮਿਹਨਤ ਕਰਦਾ ਪਿਆ, ਰੋੜੀ ਕੁੱਟਦਾ ਪਿਆ ਮਿੱਤਰ। ਹਾਂਜੀ ਭਾਜੀ, ਕਿੱਦਾਂ ਜੀ?
ਵਧੀਆ ਜੀ।
ਕੀ ਹਾਲ ਚਾਲ? ਹੋਰ ਇਹ ਕਿੰਨੀ ਕੁ ਦਿਹਾੜੀ ਬਣ ਜਾਂਦੀ ਰੋੜੀ ਕੁੱਟਣ ਦੇ ਵਿੱਚ ਜੀ?
ਠੀਕ ਹੈ। ਇਹ ਟਰਾਲੀ ਹਿਸਾਬ ਨਾਲ ਹੈ, ਚਾਰ ਸੌ ਰੁਪਏ ਟਰਾਲੀ।
ਅੱਛਾ ਅੱਛਾ, ਇੱਕ ਰੋੜੇ ਦੀ ਟਰਾਲੀ ਜਿਹੜੀ ਹੈ ਚਾਰ ਸੌ ਰੁਪਏ ਵਿੱਚ?
ਹਾਂਜੀ।
ਪੂਰੀ ਕੁੱਟ ਕੇ ਚਾਰ ਸੌ ਰੁਪਏ ਮਿਲਣਾ।
ਹਾਂਜੀ।
ਠੀਕ ਹੈ ਜੀ।
ਚਾਰ ਸੌ ਰੁਪਏ ਟਰਾਲੀ ਹੈ।
ਅੱਛਾ ਜੀ, ਇਹ ਕਿੰਨੇ ਦਿਨਾਂ ਵਿੱਚ ਟਰਾਲੀ ਕੁੱਟ ਹੋ ਜਾਂਦੀ ਆ? ਇੱਕ ਬੰਦਾ ਜਾਂ ਦੋ ਬੰਦੇ?
ਇਕੱਲੇ ਇੱਕ ਟਰਾਲੀ ਕੁੱਟੀ ਜਾਂਦੀ ਹੈ, ਕਿੱਥੇ ਕੁੱਟੀ ਜਾਂਦੀ।
ਇੱਕ ਟਰਾਲੀ ਕੁੱਟ ਹੋ ਜਾਂਦੀ ਦਿਹਾੜੀ 'ਚ?
ਹਾਂਜੀ।
ਅੱਛਾ, ਇੱਕ ਦਿਹਾੜੀ 'ਚ ਕਾਫੀ ਜ਼ੋਰ ਲੱਗਦਾ ਤੁਹਾਡਾ, ਹੈ ਨਾ?
ਬਹੁਤ ਜ਼ਿਆਦਾ।
ਹਾਂ ਹਾਂ ਹਾਂ, ਠੀਕ ਹੈ। ਬੜਾ
ਬੁਰਾ ਹਾਲ ਹੋ ਜਾਂਦਾ, ਸੀਨ ਪਸੀਨਾ ਹੋਇਆ ਪਿਆ ਦੇ।
ਆਹ ਦੇਖ ਲਓ। ਹਾਂ, ਇਹ ਹਥੌੜੀ ਦੇ ਨਾਲ ਇਹਨੂੰ ਤੋੜਨਾ, ਜਾਣੀ ਕਿ ਤੋੜੋ ਤਾਂ ਇੱਕ, ਹਾਂ ਇਹਨੂੰ ਆਹ ਦੇਖੋ, ਇੱਟ ਹੈ ਵੀ ਪੁਰਾਣੀ ਹੈ ਇਹ, ਬਹੁਤ ਜ਼ੋਰ ਲੱਗਦਾ ਤੋੜਨ ਤੇ, ਹਨਾ? ਜਿਹੜੀ ਅੱਜ ਦੀ ਇੱਟ ਹੈ, ਅੱਜ ਕੱਲ੍ਹ ਦੀ ਇੱਟ ਹੈ ਤਾਂ ਬਹੁਤ ਕਮਜ਼ੋਰ ਆ।
ਇਹ ਪੁਰਾਣੀ ਇੱਟਾਂ ਹੈਗੀਆਂ ਨਾ ਪਹਿਲੇ।
ਹਾਂ, ਜਿਹੜੀ ਅੱਜ ਕੱਲ੍ਹ ਦੀ ਇੱਟ ਹੈ ਉਹ ਤਾਂ ਝੱਟ ਹੀ ਟੁੱਟ ਜਾਂਦੀ ਹੈ।
ਹਾਂਜੀ।
ਹਾਂਜੀ, ਇਹ ਪੁਰਾਣੀ।
ਬਿਲਕੁਲ ਬਿਲਕੁਲ, ਪੁਰਾਣੀ ਇੱਟ ਤੇ ਥੋੜ੍ਹਾ ਜ਼ੋਰ ਵੀ ਲੱਗਦਾ, ਰੋੜੀ ਬਹੁਤ ਵਧੀਆ ਹੁੰਦੀ ਹੈ ਇਹ।
ਮਿਹਨਤ ਲੱਗਦੀ ਹੈ।
ਹਾਂ ਹਾਂ, ਬਹੁਤ ਮਿਹਨਤ ਲੱਗਦੀ ਆ। ਇਹ ਬੰਦਾ ਬਹੁਤ ਮਿਹਨਤੀ ਆ। ਦੇਖੋ ਜੀ, ਕਿੰਨੇ ਵਜੇ ਸਵੇਰੇ ਲੱਗ ਜਾਂਦੇ ਆ?
ਸਵੇਰੇ ਮੈਂ ਆਇਆ ਹੋਇਆ ਛੇ ਵਜੇ ਦਾ।
ਅੱਛਾ, ਛੇ ਵਜੇ ਦਾ ਆਇਆ। ਹਾਂ, ਦੇਖੋ ਬਾਹਾਂ ਰਹਿ ਜਾਂਦੀਆਂ। ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਕੰਮਕਾਰ ਕਰੋ, ਨੌਜਵਾਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਨਸ਼ਿਆਂ ਵਿੱਚ ਨਹੀਂ ਪੈਣਾ ਚਾਹੀਦਾ।
ਨਸ਼ੇ 'ਚ ਇਹ ਹੈ ਹੀ ਨਹੀਂ।
ਹਾਂ, ਠੀਕ ਹੈ, ਬਿਲਕੁਲ।
ਨਸ਼ੇ 'ਚ ਰਵਾਂਗੇ ਤਾਂ ਬੱਚੇ ਨੂੰ ਕਿੱਦਾਂ ਪਾਲਣਾ ਫਿਰ?
ਨਾਲ ਸਾਥੀ ਹੋਰ ਵੀ ਬੈਠੇ ਆ। ਇਹ ਦੇਖੋ, ਇਹ ਸਾਰੇ ਬੈਠੇ ਆ ਸਾਥੀ। ਇਹ ਕਾਫੀ ਦੇਰ ਦਾ ਮਿਹਨਤ ਕਰਦਾ ਜੀ ਬੰਦਾ ਇਦਾਂ ਹੀ, ਹੈ ਨਾ?
ਹਾਂਜੀ ਹਾਂਜੀ।
ਅੱਛਾ ਜੀ, ਠੀਕ।
ਇਹਨੂੰ ਹੋ ਹੀ ਗਿਆ, ਕਿੰਨੇ ਸਾਲ ਹੋ ਗਏ?
ਘੱਟੋ ਘੱਟ ਬਾਰਾਂ ਚੌਦਾਂ ਸਾਲ ਹੋ ਗਏ।
ਬਾਰਾਂ ਚੌਦਾਂ ਸਾਲ ਹੋ ਗਏ। ਉਹ ਇਹ ਉਹ ਕੰਮ
ਅੱਛਾ, ਬਾਰਾਂ ਚੌਦਾਂ ਸਾਲ ਹੋ ਗਏ ਆ
ਹਾਂਜੀ।
ਕਰਦਾ ਵਾ।
ਇਸੇ ਕੰਮ 'ਚ ਹੀ। ਠੀਕ ਹੈ ਜੀ, ਰੋੜੀ ਕੁੱਟਣੀ ਹੈ ਨਾ।
ਹਾਂਜੀ।
ਇੱਕ ਟਰਾਲੀ ਦਾ ਚਾਰ ਸੌ ਰੁਪਈਆ ਆਇਆ ਹੈ। ਚਾਰ ਸੌ ਰੁਪਈਆ ਤਾਂ ਬਣਨਾ ਜੇ ਪੂਰੀ ਕੁੱਟ ਹੋ ਗਈ ਟਰਾਲੀ ਤਾਂ।
ਹਾਂਜੀ।
ਸਹੀ ਗੱਲ ਹੈ, ਮਿਹਨਤ ਦਾ ਮਿਹਨਤ ਕਰਨੀ ਚਾਹੀਦੀ ਜੀ, ਬਿਲਕੁਲ, ਮਿਹਨਤ ਤੋਂ ਬਿਨਾਂ ਕੁਛ ਨਹੀਂ। ਠੀਕ ਹੈ ਜੀ। ਇਸੇ ਤਰ੍ਹਾਂ ਇਹ ਮਜ਼ਦੂਰ ਵੀ ਜਾਣੀ ਕਿ ਰੋੜੀ ਕੁੱਟ ਰਹੇ ਆ, ਉਹਨਾਂ ਦੇ ਨਾਲ ਹੀ ਇਹ ਪੂਰੀ ਟਰਾਲੀ ਰੋੜੀ ਕੁੱਟ ਕੇ। ਇੱਕ ਟਰਾਲੀ ਕੁੱਟ ਕੇ ਕਿੰਨੇ ਪੈਸੇ ਮਿਲਦੇ ਜੀ ਇੱਕ ਟਰਾਲੀ ਕੇ?
अढ़ाई सौ।
ढाई सौ?
हाँ।
आपको ढाई सौ मिलता है, वो चार सौ बोल रहे हैं।
नहीं, चार सौ नहीं, ढाई सौ।
चार सौ मिलता है?
ढाई सौ, ढाई।
ढाई सौ, ढाई सौ। अच्छा, बहुत मेहनत का काम है।
हाँ।
पूरी ट्राली कुटोगे तो फिर ढाई सौ रुपया मिलेगा।
हाँ।
ऐसा तो नहीं है कि लेडीज़ को ढाई सौ दे ढाई सौ देते हैं?
नहीं, टराली हिसाब है ना।
अच्छा, ट्राली छोटी होती है जो आपको आती है।
सौ फुट के।
अच्छा, दो फुट का है।
सौ।
ਠੀਕ ਹੈ, ਠੀਕ ਹੈ। ਬੜੀ ਮਿਹਨਤ ਦਾ ਕੰਮ ਹੈ ਹੈ ਫਿਰ ਜਾ ਕੇ ਸਾਰੀ ਟਰਾਲੀ ਕੁੱਟੋਗੇ ਤਾਂ ਫੇਰ ਮਿਲਣਾ ਹੈ ਢਾਈ ਸੌ ਰੁਪਈਆ।
हाँ, इतना सौ रुपया सगरे
ਆਹ ਦੇਖ ਲਓ ਜੀ, ਆਹ ਢੇਰ ਲੱਗਾ ਪਿਆ ਰੋੜਿਆਂ ਦਾ। ਇਹ ਸਾਰਾ ਇਹਨਾਂ ਨੇ ਮਿਹਨਤ ਨੇ, ਮਜ਼ਦੂਰਾਂ ਨੇ ਕੁੱਟਣਾ ਤੇ ਫੇਰ ਜਾ ਕੇ ਇਹਨਾਂ ਨੂੰ ਢਾਈ ਸੌ ਰੁਪਈਆ ਮਿਲਣਾ ਸ਼ਾਮ ਨੂੰ। ਫੇਰ ਇਹਨਾਂ ਰੋਟੀ ਪਾਣੀ ਆਪਣਾ ਕਰਨਾ, ਗੁਜ਼ਰ ਬਸਰ ਕਰਨਾ। ਹਾਂ, ਮਜ਼ਦੂਰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ? ਕੀ ਕਹਿਣਾ ਚਾਹੁੰਦਾ? ਮਜ਼ਦੂਰੀ ਕਰੋ, ਜਾਣੀ ਕਿ ਮਿਹਨਤ ਕਰੋ, ਮਿਹਨਤ ਕਰਨੀ ਚਾਹੀਦੀ ਆ।
हाँ।
ਬਿਲਕੁਲ।
क्या हुआ?
ਹਾਂ, ਮਿਹਨਤ ਕਰਨੀ ਚਾਹੀਦੀ ਜੀ। ਇਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਮਿਹਨਤ ਕਰੋ। ਇਹ ਸਾਰੀ ਰੋੜੀ ਇਹਨਾਂ ਨੇ ਕੁੱਟੀ ਹੈ ਜੀ। ਇੱਧਰ ਟਰਾਲੀ ਆ ਜਾਂਦੀ ਆ ਤੇ ਕੁੱਟਦੇ ਆ।